ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨਵੇਂ ਬੱਜੇ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਜੀ ਵੀ ਸੱਜਣੋ, ਕਰੋ ਚੈੱਕ ਮੇਰਾ ਭਰਾ ਆਪਣੇ ਅੱਜ ਵਾਲੇ ਚਾਰ ਬੱਚਿਆਂ ਦੀ ਕੁਆਲਿਟੀ। ਸੱਜਣੋ, ਪਹਿਲਾਂ ਦੱਸ ਦੇਣਾ, ਜਿਹੜੇ ਸੱਜਣ ਦੇ ਆ ਘਰੋਂ ਬੱਚੇ ਆ, ਠੀਕ ਹੈ ਜੀ, ਬਾਈ ਉਹ ਬਾਹਰ ਜਾ ਵੜਿਆ ਦੁਬਈ ਦੇ ਵਿੱਚ, ਠੀਕ ਹੈ ਜੀ। ਉਹਨਾਂ ਦੇ ਘਰ ਦੇ ਸੱਜਣੋ ਬੱਚੇ ਕਲੀਆਂ ਕਲੀਆਂ ਦੇ ਬੱਚੇ ਮੇਰਾ ਭਰਾ, ਢਾਂਗੀ ਲੱਗੇ ਹੋਏ, ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟੀ ਵਾਲੇ ਪੱਠੇ ਨੇ, ਚੈੱਕ ਕਰ ਲਓ ਵੀਰੇ। ਬਾਈ ਨੇ ਬਹੁਤ ਮਿਹਨਤਾਂ ਦੇ ਨਾਲ, ਮੰਨ ਕੇ ਚੱਲੋ, ਠੀਕ ਹੈ, ਕਾਫੀ ਸਮਾਂ ਪੈਸਾ ਗਾਲ ਕੇ ਇਹ ਨਸਲਾਂ ਤਿਆਰ ਕਰੀਆਂ ਸੀਗੀਆਂ, ਚੈੱਕ ਕਰ ਲਓ। ਤੇ ਜਾਣ ਲੱਗਾ ਵੀਰ ਆਪਾਂ ਨੂੰ ਉਹ ਆਪਣੇ ਸਾਰੇ ਜਾਨਵਰ ਦੇ ਗਿਆ ਜੀ, ਚੈੱਕ ਕਰ ਲਓ, ਠੀਕ ਹੈ ਜੀ। ਵੀਰੇ ਏਡੇ ਕੁ ਚੰਗੇ ਖਰੇ ਜਾਨਵਰ ਨੇ ਨਾ, ਜਾ ਕੇ ਤੁਸੀਂ ਜਿੰਨੇ ਮਰਜ਼ੀ ਲਾ ਲਿਓ ਜੀ। ਆਹ ਚੈੱਕ ਕਰ ਲਓ ਵੀਰੇ, ਦੋ ਬੱਚੇ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰੇ ਨੀਲੇ ਡੱਬੇ, ਇੱਕ ਬੱਚਾ ਸੱਜਣੋ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਪੀਲੀਆਂ ਅੱਖਾਂ, ਚਲੋ ਬੰਦ ਜੋੜਾਂ ਦਾ ਬਾਈ ਜੀ ਆਪਣਾ ਇਹ ਬੱਚਾ ਆ। ਤੇ ਆਹ ਸੱਜਣੋ ਅਗਲਾ ਪੱਠਾ ਚੈੱਕ ਕਰ ਲਓ ਜੀ, ਜਮਾਂ ਬਰੀਕ ਆ ਪਿਆ ਉਹ Rajan wali ਕਬੂਤਰਾਂ ਵਿੱਚੋਂ ਚਿੱਟੀਆਂ ਅੱਖਾਂ ਪੂੰਝੇ ਤੇ ਬਾਈ ਜੀ, ਤੇ ਪੂਛ ਦੇ ਐਂਡ ਤੇ ਕਾਲੇ ਜਿਹੇ ਚੌਟਾ। ਆ ਚੈੱਕ ਕਰ ਲਓ ਮੇਰਾ ਭਰਾ, ਚਾਰ ਦੇ ਚਾਰ ਬੱਚੇ ਮੇਰਾ ਵੀਰ ਇਕੱਠੇ ਦੇਣੇ ਆ, ਬਿਲਕੁਲ ਬਾਈ ਜੀ ਨਾਰਮਲ ਰੇਟ ਦੇ ਉੱਤੇ ਆਪਣੇ ਆਹ ਬੱਚੇ ਆ। ਕਿਸੇ ਭਰਾ ਨੂੰ ਚਾਹੀਦੇ ਹੁਣ ਮੇਰਾ ਵੀਰ ਹੇਠਾਂ ਦੇ ਤੇ ਨੰਬਰ ਤੇ ਮੇਰਾ ਭਰਾ ਸੰਪਰਕ ਕਰ ਲਿਓ। ਕੋਈ ਸੱਜਣ ਇੰਜ ਨਾ ਕਵੇ ਵੀਰੇ ਲਾਲ ਡੱਬਾ ਬੱਚਾ ਦੇ ਦਿਓ, Rajan ਵਾਲਾ ਬੱਚਾ ਦੇ ਦਿਓ, single punnu ਵਾਲਾ ਬੱਚਾ ਦੇ ਦਿਓ, ਵਿੱਚੋਂ ਦੋ ਬੱਚੇ ਦੇ ਦਿਓ। ਨਹੀਂ, ਚਾਰ ਬੱਚੇ ਆ, ਚਾਰ ਬੱਚੇ ਇਕੱਠੇ ਹੀ ਦੇਣੇ ਆ ਮੇਰਾ ਭਰਾ। ਨੀਲੇ ਰੰਗ ਦੀ ਛਤਰੀ ਉੱਤੇ ਲੱਗੇ ਹੋਏ ਆ। ਜਿਹੜਾ ਬੰਦਾ ਪਰਚੇਜ਼ ਕਰੇਗਾ, ਢਾਂਗੀ ਦੀ ਫੋਟੋ ਛਤਰੀ ਦੀ ਆਪਾਂ ਉਹਨਾਂ ਨੂੰ ਪਾ ਦਿਆਂਗੇ, ਠੀਕ ਹੈ ਜੀ। ਪੂਰੀ ਸੱਜਣੋ ਚੋਟੀ ਦੇ ਬੱਚੇ, ਫੁੱਲ ਗਾਰੰਟੀ ਵਾਲੇ ਬੱਚੇ ਆ, ਉੜਦੇ ਹੋਏ ਬੱਚੇ ਆ। ਵਿੱਚੋਂ ਕੋਈ ਬੱਚਾ ਦੋ ਕਲੀਆਂ ਦਾ, ਕੋਈ ਤਿੰਨ ਦਾ, ਜ਼ਿਆਦਾਤਰ ਮੇਰਾ ਭਰਾ ਕਲੀਆਂ ਕਲੀਆਂ ਦੇ ਹੀ ਆ, ਚੈੱਕ ਕਰ ਲਓ, ਠੀਕ ਹੈ। ਤੇ ਆਜੋ ਭਰਾਵੋ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤੁਹਾਨੂੰ ਸ਼ੌਂਕ ਕਰਾਉਣਾ। ਤੇ ਭਰਾ ਦੀ ਵੀਡੀਓ ਨੂੰ ਲਾਸਟ ਤੱਕ ਵਾਚ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ, ਠੀਕ ਹੈ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਕਰਾਉਣਾ ਸ਼ੌਂਕ, ਠੀਕ ਹੈ ਜੀ। ਜੀ ਬਾਈ ਜੀ, ਆਹ ਦੁਬਾਰਾ ਤੋਂ ਮੇਰਾ ਭਰਾ ਆਪਣੇ ਬੱਚਿਆਂ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ ਬਾਈ ਜੀ। ਬਿਲਕੁਲ ਤੰਦਰੁਸਤ ਬੱਚੇ ਨੇ, ਵੈਕਸੀਨੇਟ ਹੋਏ ਬਈ ਕਬੂਤਰ ਨੇ। ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਖੁੱਡਿਆਂ ਦੇ ਅੰਦਰ ਇਹਨਾਂ ਨੂੰ ਛੱਡ ਸਕਦੇ ਹੋ, ਠੀਕ ਹੈ ਜੀ। ਆਪਣਾ ਵੀਰੇ ਦੁੱਧ ਦਾ ਟੀਕਾ ਲਿਆ ਕੇ ਰੱਖਿਆ ਹੋਇਆ, ਜਿਹੜੇ ਵੀ ਕਬੂਤਰ ਆਉਂਦੇ ਨੇ ਪਹਿਲਾਂ ਵੈਕਸੀਨ ਉਹਨਾਂ ਦੀ ਕਰੀ ਦੀ ਬਕਾਇਦਾ, ਨਵਾ ਧਵਾ ਕੇ ਫਿਰ ਆਪਾਂ ਵੀਡੀਓ ਲਾਈ ਦੀ ਆ, ਤਾਂ ਜੋ ਕਿਸੇ ਭਰਾ ਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਵੀਰੇ ਖੁਦ ਪਰਸਨਲ ਸ਼ੌਂਕ ਵੀ ਕਰੀਦਾ ਆ, ਸਾਨੂੰ ਵੀ ਖਤਰਾ ਰਹਿੰਦਾ ਹਨਾ। ਅਸੀਂ ਉਸ ਹਿਸਾਬ ਨਾਲ ਮੇਰਾ ਭਰਾ ਸਾਰੀਆਂ ਹਦਾਇਤਾਂ ਨੂੰ ਮੰਨਦੇ ਹੋਏ, ਠੀਕ ਹੈ, ਰੂਲ ਫੋਲੋ ਕਰਕੇ ਹੀ ਮੇਰਾ ਭਰਾ ਆਪਾਂ ਜਾਨਵਰ ਸੇਲ ਪਰਚੇਸ ਕਰੀਦੇ ਨੇ, ਠੀਕ ਹੈ ਜੀ। ਇਹ ਨਹੀਂ ਹਾਂ ਵੀ ਦੋ ਪੈਸਿਆਂ ਦੇ ਲਾਲਚ ਦੇ ਮਾਰਾ ਅਗਲੇ ਦਾ ਖੁੱਡੇ ਦਾ ਖੁੱਡਾ ਨੁਕਸਾਨ ਹੋ ਜੇ, ਨਹੀਂ ਮੇਰਾ ਭਰਾ। ਬਾਕੀ ਚਲੋ ਅੱਗੇ ਪਰਮਾਤਮਾ ਦੇ ਹੱਥ ਵੱਸ ਹੁੰਦਾ ਹੈ, ਪਰ ਆਪਦੇ ਵੱਲੋਂ ਬੰਦੇ ਨੂੰ ਮੇਰਾ ਵੀਰ ਕੋਸ਼ਿਸ਼, ਠੀਕ ਹੈ ਜੀ। ਤੇ ਮੰਨ ਕੇ ਚੱਲੋ ਪਰਹੇਜ਼ ਕਰਨਾ ਚਾਹੀਦਾ ਆ, ਠੀਕ ਹੈ ਜੀ। ਸਾਰਾ ਸੱਜਣੋ ਉਹ ਪੰਦਰਾਂ ਕੁ ਸੌ ਰੁਪਏ ਦਾ ਟੀਕਾ ਆ, ਠੀਕ ਆ। ਜੇ ਪੰਦਰਾਂ ਸੌ ਦੇ ਨਾਲ ਮੇਰਾ ਭਰਾ ਹਜ਼ਾਰ ਕਬੂਤਰ, ਠੀਕ ਹੈ ਜੀ, ਸੇਵ ਹੁੰਦੇ ਆ, ਤਾਂ ਉਹਦੇ ਵਿੱਚ ਆਪਾਂ ਨੂੰ ਕੋਈ ਵੱਡੀ ਗੱਲ ਨਹੀਂ ਗੀ। ਆਪਾਂ ਉਹਨਾਂ ਲੋਕਾਂ ਵਾਂਗੂ ਨਹੀਂ ਹਾਂ ਜਿਹੜੇ ਚਾਰ ਚਾਰ ਪੰਜ ਪੰਜ ਹਜ਼ਾਰ ਨੂੰ ਜੋੜਾ ਵੇਚ ਕੇ ਤੇ ਗਰੰਟੀਆਂ ਵੀ ਨਹੀਂ ਲੈਣੀਆਂ ਉਹਨਾਂ ਨੇ, ਠੀਕ ਹੈ। ਇੱਕ ਵਾਰੀ ਮੇਰਾ ਭਰਾ ਪੰਦਰਾਂ ਸੌ ਲਾ ਲਓ, ਹਜ਼ਾਰ ਕਬੂਤਰ ਦੀ ਡੋਜ਼ ਹੁੰਦੀ ਹੈ ਉਸ ਟੀਕੇ ਦੇ ਵਿੱਚ, ਤੇ ਮੇਰਾ ਭਰਾ ਕੋਈ ਚੱਕਰ ਹੀ ਨਹੀਂ, ਬੇਫਿਕਰ ਹੋ ਕੇ ਖੁੱਡਿਆਂ ਅੰਦਰ ਤੁਸੀਂ ਜਾਨਵਰ ਛੱਡ ਸਕਦੇ ਹੋ, ਠੀਕ ਹੈ। ਹਾਂਜੀ ਬਾਈ ਜੀ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰੋ ਜੀ। ਆਪਣੇ ਬੱਚੇ ਨੂੰ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਨੀਲਾ ਡੱਬਾ, ਠੀਕ ਹੈ ਜੀ। ਤੇ ਗਲ ਥੱਲੇ ਦੇ ਹਲਕੀ ਜੀ ਦਾੜੀ ਆ ਮੇਰਾ ਭਰਾ, ਕੱਦ ਕਾਠ ਬਾਈ ਜੀ, ਸ਼ਕਲ ਅਕਲ ਚੈੱਕ ਕਰ ਲਓ, ਢਾਂਗੀ ਦੇ ਉੱਤੇ ਪੱਕੇ ਲੱਗੇ ਹੋਏ ਬੱਚੇ ਨੇ, ਜਿੰਨੇ ਮਰਜ਼ੀ ਡਾਲੀਓ ਮੇਰਾ ਵੀਰ, ਠੀਕ ਹੈ ਜੀ। ਚਿੱਟੀਆਂ ਅੱਖਾਂ, ਥੱਲੇ ਦੇ ਹਲਕੀ ਜਿਹੀ ਦਾੜੀ, ਬਾਕੀ ਜ਼ੋਰ ਦੇਖੋ ਪੱਠਾ ਆਪਣਾ ਕਿੰਨਾ ਲਾ ਰਿਹਾ ਵਾ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ ਦੇਖੋ ਜੀ, ਕਿੱਡੇ ਨਿੱਘਰ ਚੌੜੇ ਪੱਲਿਆਂ ਦਾ ਪੱਠਾ, ਠੀਕ ਹੈ ਜੀ। ਦੋਵੇਂ ਪਾਸੋਂ ਮੇਰਾ ਭਰਾ ਕੰਨੀਆਂ ਚਿੱਟੀਆਂ, ਪੂਛ ਕਾਲੀ, ਠੀਕ ਹੈ ਜੀ। ਗਲ ਥੱਲੇ ਹਲਕਾ ਜਿਹਾ ਮੇਰਾ ਭਰਾ ਚਿੱਟਾ ਦਾਗ ਆ ਜੀ ਆਪਣੇ ਇਸ ਪੱਠੇ ਦੇ। ਤੇ ਆਹ ਮੇਰਾ ਵੀਰ ਅਗਲਾ ਪੱਲਾ ਚੈੱਕ ਕਰ ਸਕਦੇ ਹੋ ਸੱਜਣੋ ਤੁਸੀਂ ਆਪਣੇ ਬੱਚੇ ਦਾ, ਜਿੰਨੇ ਮਰਜ਼ੀ ਡਾਲਿਓ ਜੀ, ਬਿਲਕੁਲ ਵੀਰੇ ਪਿਓਰਟੀ ਦੇ ਵਿੱਚ ਆਪਣੇ ਆਹ ਪੱਠੇ ਆ। ਔਰ ਬਾਈ ਜੀ ਬਿਲਕੁਲ ਚਿੱਟੀਆਂ ਅੱਖਾਂ ਦਾ ਆਪਣਾ ਇਹ ਪੱਠਾ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ, ਪੈਰਾਂ ਦੇ ਵਿੱਚ ਹਲਕੀ ਜੀ ਪਜਾਮੀ ਮੌਜ ਆ, ਚੈੱਕ ਕਰ ਲਓ, ਮੰਦ ਜੋੜਾਂ ਦਾ ਆਪਣਾ ਬੱਚਾ ਆ, ਠੀਕ ਹੈ। ਜੇ ਇਹੋ ਜਿਹੀ ਨੋਕ ਉਹੋ ਜਿਹੀਆਂ ਨੌਂਦਰਾਂ ਨੇ ਮੇਰਾ ਭਰਾ, ਠੀਕ ਹੈ ਜੀ। ਬਾਕੀ ਜ਼ੋਰ ਬਹੁਤ ਲਾ ਰਿਹਾ ਬੱਚਾ ਇਹ। ਇਹ ਆ ਲਓ ਜੀ, ਇਹ ਸੱਜਣੋ ਸੀਗਾ ਆਪਣਾ ਮੁਕੰਮਲ ਪਹਿਲਾ ਬੱਚਾ, ਠੀਕ ਹੈ। ਇੱਧਰ ਆ ਕੈਮਰਾ ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਦਰਸ਼ਕੋ, ਆਹ ਆਪਣਾ ਵੀਰੇ ਅਗਲਾ ਬੱਚਾ ਮੇਰਾ ਭਰਾ ਚੈੱਕ ਕਰ ਲਓ ਜੀ। ਇੱਕੋ ਝੋਲੀ ਦੇ ਮੇਰਾ ਵੀਰ ਦੋਨੇ ਸੱਜਣੋ ਸਗੇ ਭਰਾ ਆ। ਆਹ ਚੈੱਕ ਕਰੋ ਜੀ ਬੱਚੇ ਆਪਣੇ ਦੀ ਕੁਆਲਿਟੀ ਦੇਖੋ ਮੇਰਾ ਭਰਾ, ਕਿੱਡਾ ਜ਼ਿਆਦਾ ਸੁਨੱਖਾ, ਠੀਕ ਹੈ ਜੀ। ਚਿੱਟੀਆਂ ਕੰਨੀਆਂ ਮੇਰਾ ਭਰਾ, ਠੀਕ ਹੈ ਜੀ। ਦਾੜੀ ਵੀ ਥੱਲੋਂ ਚਿੱਟੀ, ਗੁਲਾਬੀ ਨੋਕ, ਗੁਲਾਬੀ ਪਲਕਾਂ, ਜਮਾਂ ਚਿੱਟਾ ਸਿਰ ਜੀ। ਕੁਆਲਿਟੀ ਚੈੱਕ ਕਰੋ ਦੇਖੋ ਜੀ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ। ਨੀਲਾ ਡੱਬਾ ਵੀ ਕਹਿ ਸਕਦੇ ਆ, ਫਿੱਕਾ ਜਿਹਾ ਲਾਲ ਡੱਬਾ ਵੀ ਆ, ਚੈੱਕ ਕਰ ਲਓ ਜੀ। ਦੇਖੋ ਹਲਕਾ ਜਿਹਾ ਮੇਰਾ ਭਰਾ ਕੋਕਾ ਕੋਲੀ ਆ ਰੰਗ ਆ ਬੱਚੇ ਦਾ, ਚੈੱਕ ਕਰ ਲਓ। ਇੱਕ ਬੱਚੇ ਅੰਦਰ ਮੇਰਾ ਭਰਾ ਤਿੰਨ ਰੰਗ ਆ ਜੀ, ਚਿੱਟਾ ਵੀ ਆ, ਕਾਲਾ ਵੀ ਆ ਤੇ ਸੱਜਣੋ ਕੋਕਾ ਕੋਲੀ ਰੰਗ ਵੀ ਆ ਬੱਚੇ ਅੰਦਰ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਔਰ ਮੇਰਾ ਭਰਾ ਨਾਲ ਨਾਲ ਫੋਨ ਲਾ ਲਈਓ, ਬੱਚੇ ਉਸ ਸੱਜਣ ਨੂੰ ਮਿਲ ਜਾਣਗੇ, ਨਹੀਂ ਤਾਂ ਵੀਰੇ ਆਪਾਂ ਨੂੰ ਤਾਂ ਜਿਹੜੇ ਬੰਦੇ ਨੇ ਬੱਚੇ ਬੁੱਕ ਕਰਾਤੇ ਸਾਈ ਪਾ ਕੇ, ਆਪਾਂ ਤਾਂ ਉਸ ਸੱਜਣ ਲਈ ਪੱਠੇ ਆਹ ਰੱਖ ਦਿਆਂਗੇ। ਚੈੱਕ ਕਰ ਲਓ ਮੇਰਾ ਭਰਾ ਬੱਚੇ ਆਪਣੀ ਦੀ ਕੁਆਲਿਟੀ। ਤੇ ਆਹ ਸੱਜਣੋ ਬੱਚੇ ਆਪਣੀ ਦੀ ਅੱਖ ਆ ਜੀ, ਅੱਖ ਨੂੰ ਮੇਰਾ ਭਰਾ ਚੈੱਕ ਕਰ ਲਓ, ਬਿਲਕੁਲ ਟੇਪਰ ਦੇ ਵਿੱਚ ਸਿਰ, ਗੁਲਾਬੀ ਜੀ ਨੋਕ ਔਰ ਮੇਰਾ ਵੀਰ ਆਪਣੀ ਗੁਲਾਬੀ ਪਲਕਾਂ ਦਾ ਇਹ ਪੱਠਾ ਆ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ, ਲਓ ਜੀ ਕਰੋ ਚੈੱਕ ਮੇਰਾ ਭਰਾ ਕੁਆਲਿਟੀ ਦੇਖੋ ਜੀ, ਕੋਈ ਜੂੰ ਨਹੀਂ ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ ਮੇਰਾ ਭਰਾ। ਬਿਲਕੁਲ ਬਾਈ ਜੀ ਸਾਫ ਸੁਥਰੇ ਕਬੂਤਰ ਹੁੰਦੇ ਨੇ ਆਪਣੇ, ਵੈਕਸੀਨ ਹੋਏ ਵੇ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ ਪੱਲੇ ਨੂੰ।
ਤੇ ਆਹ ਬਾਈ ਜੀ ਅਗਲਾ ਪੱਲਾ ਆਪਣੇ ਬੱਚੇ ਦਾ ਚੈੱਕ ਕਰ ਲਓ, ਠੀਕ ਹੈ ਜੀ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬੱਚੇ ਆਪਣੇ ਕੋਲੇ ਹੈਗੇ ਨੇ। ਤੇ ਆਹ ਮੇਰਾ ਭਰਾ ਬੱਚੇ ਆਪਣੇ ਦੇ ਪੈਰ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚਿਆਂ ਦਾ ਸ਼ੌਂਕ ਕਰਾਉਣਾ ਜੀ। ਬਾਈ ਜੀ ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰ ਸਕਦੇ ਹੋ ਜੀ ਤੁਸੀਂ ਆਪਣੇ ਇਸ ਬੱਚੇ ਨੂੰ ਉਸਤਾਦ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ, ਠੀਕ ਹੈ। ਜਿਹੜੇ ਬਾਈ ਦੇ ਘਰ ਦਾ ਬੱਚਾ, ਠੀਕ ਹੈ, ਬਾਈ ਹਰਿਆਂ ਦਾ ਬੀਜ ਆ ਗਿਆ ਸੀ ਭਰਾ, ਉਹ ਦੁਬਈ ਚਲਾ ਗਿਆ ਆ, ਠੀਕ ਹੈ ਜੀ। ਉਹਦੇ ਘਰ ਦੇ ਬੱਚੇ ਨੇ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਪਿਓਰ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਪੀਲੀਆਂ ਅੱਖਾਂ ਚੈੱਕ ਕਰ ਲਓ ਵੀਰੇ, ਬਾਹਲੇ ਜ਼ਿਆਦਾ ਨਜਾਇਜ਼ ਚੰਗਾ ਬੱਚਾ ਆ, ਠੀਕ ਹੈ ਜੀ। ਕਲੀਆਂ ਕਲੀਆਂ ਦੇ ਬੱਚੇ ਜਮਾਂ ਬੰਦ ਹੱਡੀ ਜੋੜਾਂ ਦੇ, ਬਾਕੀ ਇਹਨਾਂ ਦਾ ਪਰ ਪੱਲਾ ਕੁਆਲਿਟੀ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਮੇਰਾ ਭਰਾ। ਬਗਲ ਚੈੱਕ ਕਰ ਲਓ ਮੇਰਾ ਵੀਰ, ਬੱਚੇ ਦੀ ਫਰ ਦੀ ਲੈਂਥ ਚੈੱਕ ਕਰ ਲਓ, ਦੇਖੋ ਜੀ, ਠੀਕ ਹੈ ਬਾਈ ਜੀ। ਬਿਲਕੁਲ ਪੂਛਾਂ ਹੀ ਕੰਨੀਆਂ ਰੱਖਦਾ ਬੱਚਾ, ਫੁੱਲ ਪਟਾ ਫੁੱਲ ਮੇਰਾ ਭਰਾ, ਗਰੰਟੀ ਵਾਲੇ ਬੱਚੇ ਨੇ, ਚੈੱਕ ਕਰ ਲਓ। ਤੇ ਕਾਲ ਉਹੀ ਭਰਾ ਕਰਿਆ ਕਰੇ ਜਿਹਨੂੰ ਲੋੜ ਹੋਵੇ, ਟਾਈਮ ਪਾਸ ਵਾਲੇ ਬੰਦੇ ਦੂਰ ਰਿਹਾ ਕਰਨ, ਠੀਕ ਹੈ ਜੀ। ਆਪਦੇ ਚਾਚੇ ਤਾਇਆਂ ਨੂੰ, ਮਾਮਿਆਂ ਨੂੰ ਪਹਿਲਾਂ ਪੁੱਛ ਕੇ ਮੇਰਾ ਭਰਾ ਫੋਨ ਲਾਇਆ ਕਰੋ, ਜਾਂ ਉਹਨਾਂ ਨੂੰ ਕਹਿ ਦਿਆ ਕਰੋ, ਉਹੀ ਸਾਡੇ ਨਾਲ ਫੋਨ ਤੇ ਗੱਲ ਕਰ ਲਿਆ ਕਰਨਗੇ, ਠੀਕ ਹੈ ਨਾ। ਚੈੱਕ ਕਰ ਲਓ। ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਜੋੜ, ਪੂਰੀ ਬਾਈ ਜੀ ਤਸੱਲੀ ਵਾਲਾ ਬੱਚਾ, ਜਿੰਨਾ ਮਰਜ਼ੀ ਡਾਲਿਓ ਮੇਰਾ ਭਰਾ ਤੁਸੀਂ ਆਪਣੇ ਇਸ ਬੱਚੇ ਨੂੰ, ਠੀਕ ਹੈ। ਆਹ ਦੁਬਾਰਾ ਤੋਂ ਅੱਖ ਚੈੱਕ ਕਰ ਲਓ ਮੇਰਾ ਵੀਰੋ। ਤੇ ਹੁਣ ਮੈਂ ਤੁਹਾਨੂੰ ਬੱਚੇ ਛੱਡ ਕੇ ਵਿਖਾਉਣਾ ਜੀ। ਬਾਈ ਜੀ ਆਪਣਾ ਇਹ ਅਗਲਾ ਬੱਚਾ ਚੈੱਕ ਕਰ ਲਓ, ਪਿਓਰ Rajan ਵਾਲੇ ਕਬੂਤਰਾਂ ਵਿੱਚੋਂ ਮੇਰਾ ਭਰਾ, ਕੱਦ ਕਾਠ ਸ਼ਕਲ ਅਕਲ ਚੈੱਕ ਕਰ ਲਓ ਬਾਈ ਜੀ, ਪੂਰੀ ਤਸੱਲੀ ਵਾਲੇ ਬੱਚੇ ਨੇ। ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ। ਦੇਖੋ ਜੀ ਬਿਲਕੁਲ ਦੁੱਧ ਚਿੱਟੀਆਂ ਅੱਖਾਂ, ਕੋਈ ਲਾਲੀ ਜੀ ਅੱਖ ਨਹੀਂ, ਕੋਈ ਕੁਛ ਨਹੀਂ, ਨੀਲੇ ਡੋਰਿਆਂ ਦਾ ਆਪਣਾ ਇਹ ਬੱਚਾ ਆ, ਠੀਕ ਹੈ ਜੀ। ਤੇ ਮੇਰਾ ਭਰਾ ਬੱਚਿਆਂ ਦੇ ਟੂਸਿਆਂ ਕੋਲੋਂ ਹਲਕੇ ਜਿਹੇ ਕਾਲੇ ਜਿਹੇ ਚੌਟਾ ਜੀ, ਪੱਲੇ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਜਿਵੇਂ ਵੱਡੇ ਕਬੂਤਰ ਦਾ ਨਹੀਂ ਪੱਲਾ ਹੁੰਦਾ, ਚੌੜੇ ਚੌੜੇ ਪੱਲਿਆਂ ਦਾ ਆਪਣਾ ਇਹ ਬੱਚਾ ਆ, ਠੀਕ ਹੈ ਜੀ। ਹਲਕੇ ਹਲਕੇ ਜਿਹੇ ਕਾਲੇ ਚੌਟਾ ਕੰਨੀਆਂ ਤੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਤਾ, ਧੌਣ ਤੇ ਮੇਰਾ ਭਰਾ ਲਾਲ ਦਾਗ ਆ ਜੀ ਕਬੂਤਰ ਆਪਣੇ ਬੱਚੇ ਦੇ। ਫਰਾਂ ਦੀ ਕੁਆਲਿਟੀ, ਫਰਾਂ ਦੀ ਚੌੜਾਈ ਚੈੱਕ ਕਰ ਲਓ, ਦੇਖੋ ਜੀ ਕਿੱਡੇ ਨਿੱਘਰ ਪੱਲਿਆਂ ਦੇ ਬੱਚੇ ਸੱਜਣੋ, ਡਾਉਂਗੇ ਬਾਕੀ ਯਾਦ ਕਰਨਗੇ ਕੋਈ ਚੀਜ਼ ਬਾਈ ਦੇ ਘਰੋਂ ਆਈ ਸੀਗੀ। ਆ ਮੇਰਾ ਭਰਾ ਪੂੰਜੇ ਦੇ ਐਂਡ ਦੇ ਵਿੱਚੋਂ ਵੀ ਹਲਕੇ ਜਿਹੇ ਕਾਲੇ ਫਰ ਆ, ਬਿਲਕੁਲ ਬੰਦ ਜੋੜਾ ਸੱਜਣੋ, ਬਿਲਕੁਲ ਬੰਦ ਜੋੜ, ਬਰੀਕ ਜਿਹੇ ਪੈਰਾਂ ਦਾ ਆਪਣਾ ਇਹ ਬੱਚਾ। ਬਾਕੀ ਇਸ ਬੰਨੇ ਕੁਆਲਿਟੀ ਚੈੱਕ ਕਰ ਲਓ। ਤੇ ਹੁਣ ਮੈਂ ਤੁਹਾਨੂੰ ਸਾਰੇ ਬੱਚੇ ਦੁਬਾਰਾ ਤੋਂ ਛੱਡ ਕੇ ਵਿਖਾਉਣਾ। ਸੋ ਠੀਕ ਆ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਵਧੀਆ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।